ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਅੱਜ 26 ਤਰੀਕ ਤੇ ਬਾਬਾ ਦੀਪ ਸਿੰਘ ਜੀ ਦਾ ਮੇਲਾ ਪਹੂਵਿੰਡ, ਉੱਥੇ ਜਾ ਰਹੇ ਹਾਂ।
ਅਸੀਂ ਇਹ ਗੁਰਦੁਆਰੇ ਤੱਕ ਦਾ ਸਫ਼ਰ ਪੈਦਲ ਹੀ ਤੈਅ ਕੀਤਾ ਅਤੇ ਰਸਤੇ ਵਿੱਚ ਬਹੁਤ ਹੀ ਸੋਹਣੇ ਦ੍ਰਿਸ਼ ਵੇਖਣ ਨੂੰ ਮਿਲੇ, ਦੁਕਾਨਾਂ ਸਜੀਆਂ ਹੋਈਆਂ ਸੀ ਅਤੇ ਫਿਰ ਅਸੀਂ ਅੰਤ ਵਿੱਚ ਗੁਰਦੁਆਰੇ ਪਹੁੰਚ ਗਏ। ਪੁਲਿਸ ਵਗੈਰਾ ਵੀ ਕਾਫੀ ਸੀ, ਸਿਕਿਉਰਿਟੀ ਦਾ ਬਹੁਤ ਵਧੀਆ ਪ੍ਰਬੰਧ ਸੀਗਾ। ਇਹ ਗੁਰਦੁਆਰੇ ਦੀ ਮੇਨ ਐਂਟਰੈਂਸ ਆ, ਮੇਨ ਗੇਟ। ਫਿਰ ਅਸੀਂ ਮੇਲੇ ਝੂਲੇ ਵੇਖਣ ਪਹੁੰਚੇ ਅਤੇ ਇੱਥੇ ਬਹੁਤ ਹੀ ਵੰਨ ਸੁਵੰਨੇ ਝੂਲੇ ਲੱਗੇ ਹੋਏ ਸੀ, ਬਹੁਤ ਹੀ ਤਰ੍ਹਾਂ ਤਰ੍ਹਾਂ ਦੇ, ਬਹੁਤ ਹੀ ਵੇਖਣ ਵਿੱਚ ਖੂਬਸੂਰਤ ਲੱਗ ਰਿਹਾ ਸੀ। ਉਸ ਤੋਂ ਬਾਅਦ ਅਸੀਂ ਗੁਰਦੁਆਰੇ ਮੱਥਾ ਟੇਕਣ ਗਏ ਅਤੇ ਗੁਰਦੁਆਰਾ ਲਾਈਟਿੰਗ ਵਗੈਰਾ ਕਰਕੇ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਸੀ ਅਤੇ ਬਹੁਤ ਸੋਹਣਾ ਲੱਗ ਰਿਹਾ ਸੀ। ਫਿਰ ਅਸੀਂ ਗੁਰਦੁਆਰੇ ਅੰਦਰ ਮੱਥਾ ਟੇਕਿਆ ਅਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਲੰਗਰ ਛਕਿਆ। ਇੱਥੇ ਅਲੱਗ-ਅਲੱਗ ਪਿੰਡਾਂ ਵਾਲਿਆਂ ਨੇ ਲੰਗਰ ਦੀ ਸੇਵਾ ਲਾਈ ਹੋਈ ਸੀ ਅਤੇ ਬਹੁਤ ਜਗ੍ਹਾ 'ਤੇ ਥਾਂ ਥਾਂ 'ਤੇ ਲੰਗਰ ਲੱਗਾ ਹੋਇਆ ਸੀਗਾ ਅਤੇ ਸਾਨੂੰ ਭੁੱਖ ਵੀ ਲੱਗੀ ਸੀ ਅਤੇ ਫਿਰ ਅਸੀਂ ਸੋਚਿਆ ਕੁਛ ਨਾ ਕੁਛ ਛਕ ਕੇ ਫਿਰ ਦੁਬਾਰਾ ਅਸੀਂ ਮੇਲਾ ਘੁੰਮਾਂਗੇ।
ਪੀ ਲਈ ਚਾਹ? ਲਓ ਜੀ, ਹੁਣ ਆਪਾਂ ਇਸ ਤੋਂ ਬਾਅਦ ਪੀ ਲਈ ਆ ਚਾਹ, ਨਾਲ ਹੀ ਲੰਗਰ ਜਿਹੜਾ ਰੋਟੀਆਂ ਦਾ, ਫੁਲਕਿਆਂ ਦਾ ਸੀ, ਪ੍ਰਸ਼ਾਦੇ ਦਾ, ਉਸ ਤੋਂ ਬਾਅਦ ਨਾਲ ਹੀ ਚਾਹ ਦਾ ਲੰਗਰ।
ਇਸ ਤਰ੍ਹਾਂ ਮੇਲਾ ਘੁੰਮਦਿਆਂ ਸਾਨੂੰ ਸ਼ਾਮ ਪੈ ਗਈ ਅਤੇ ਬਾਅਦ ਵਿੱਚ ਅਸੀਂ ਦੁਕਾਨਾਂ ਵੇਖਦੇ ਵੇਖਦੇ ਆਪਣੇ ਘਰ ਵੱਲ ਨੂੰ ਵਾਪਸੀ ਕਰ ਲਈ।
ਲਓ ਜੀ, ਹੁਣ ਅਸੀਂ ਚੱਲੇ ਘਰ ਤੇ ਇਹਦੇ ਨਾਲ ਹੀ ਸਾਡਾ ਅੱਜ ਦਾ ਜਿਹੜਾ ਵਲੌਗ ਇੱਥੇ ਖਤਮ ਹੁੰਦਾ।